ਪਾਕਿਸਤਾਨੀ ਫੌਜ ਦੇ ਸ਼ਹਿ ਤੇ ਭਾਰਤ ਅੰਦਰ ਹਮਲਾ ਕਰਨ ਵਾਲੇ ਅੱਤਵਾਦੀਆਂ ਦੀ ਹਮਾਇਤ ਕਰਨ ਵਾਲੇ Gopal Chawla ਵੱਲੋਂ ਸਿੱਖ ਰਹਿਤ ਮਰਿਆਦਾ ਸੰਬੰਧੀ ਇੱਕ ਬੇਤੁਕਾ ਬਿਆਨ ਦਿੱਤਾ ਗਿਆ ਸੀ। ਮੈਂ pakistan ਤੇ pakistan ਦੀ ਆਰਮੀ ਨਾਲ ਖੜਾ ਹਾਂ ਕਹਿਣ ਵਾਲੇ ਚਾਵਲਾ ਨੇ ਕਿਹਾ ਸੀ ਕਿ ਸਿੱਖਾਂ ਦੇ ਵਿਆਹਾਂ ਦੌਰਾਨ ਆਨੰਦ ਕਾਰਜ ਭਾਵ ਲਾਵਾਂ ਦੀ ਰਸਮ ਅਦਾ ਨਹੀਂ ਹੋਣੀ ਚਾਹੀਦੀ, ਸਿੱਖਾਂ ਨੂੰ ਲਾਵਾਂ ਨਹੀਂ ਲੈਣੀ ਚਾਹੀਦੀਆਂ। Gopal Chawla ਦੇ ਇਸ ਬਿਆਨ ਦੀ ਚੌਹਾਂ ਪਾਸਿਆਂ ਤੋਂ ਨਿੰਦਿਆ ਕੀਤੀ ਜਾ ਰਹੀ ਹੈ। ਲੋਕਾਂ ਦੇ ਪ੍ਰਤੀਕਰਮ ਵੀ ਆਉਣੇ ਸ਼ੁਰੂ ਹੋ ਗਏ ਨੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਕਿ ਗੁਰੂ ਸਾਹਿਬ ਵੱਲੋਂ ਚਲਾਈ ਗਈ ਮਰਿਆਦਾ ਦਾ ਵਿਰੋਧ ਕਰਨਾ Gopal Chawla ਦਾ ਆਪਣਾ ਬਿਆਨ ਨਹੀਂ, ਸਗੋਂ ਇਹ ਬਿਆਨ Gopal Chawla ਅੰਦਰ ਬੋਲ ਰਹੀ ISI ਦਾ ਹੈ।
ਜੀ, ਗੋਪਾਲ ਸਿੰਘ ਚਾਵਲੇ ਦੀ ਇਹ ਸਟੇਟਮੈਂਟ ਜਿਹੜੀ ਆ, ਇਹ ਉਸ ਦੀ ਸਟੇਟਮੈਂਟ ਨਹੀਂ, ਬਲਕਿ ਇਹ pakistan 'ਚ ISI ਦੀ ਸਟੇਟਮੈਂਟ ਆ। ਅਸੀਂ ਬਾਰ-ਬਾਰ ਕਹਿ ਰਹੇ ਸੀ ਕਿ ਇਹ ਲੋਕ pakistan ਦੀਆਂ ਏਜੰਸੀਆਂ ਦੇ ਹੱਥਾਂ 'ਚ ਖੇਡਦੇ ਨੇ। ਉਹਨਾਂ ਦਾ ਇੱਕੋ ਮਕਸਦ ਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫਤ ਕਰਨੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਬਣਾਏ ਹੋਏ ਸਿਧਾਂਤਾਂ ਦੇ ਉਲਟ ਚੱਲਣਾ, ਗੁਰੂ ਦੇ ਸਿਧਾਂਤਾਂ ਦੇ ਉਲਟ ਜਾ ਕੇ ਤੇ ਨੁਕਸਾਨ ਕਰਨਾ ਕੌਮ ਦਾ। ਅੱਜ ਗੋਪਾਲ ਸਿੰਘ ਚਾਵਲਾ ਇਹ ਕਵੇ ਕਿ ਆਨੰਦ ਕਾਰਜ ਜਿਹੜੇ ਆ, ਉਹ ਜੋ ਸਾਡੀ ਰਹਿਤ ਮਰਿਆਦਾ ਹੈ, ਜੋ ਸਾਡਾ ਸਿਧਾਂਤ ਆ, ਉਹਦੇ ਤੋਂ ਬਾਹਰ ਜਾ ਕੇ ਖੜੇ ਹੋ ਕੇ ਹੋਣੇ ਆ। ਮੈਂ ਬੜਾ ਹੈਰਾਨ ਔਰ ਬੜਾ ਚਕਿਤ ਹਾਂ ਇਸ ਗੱਲ ਨੂੰ ਦੇਖ ਕਰ ਕਿ ਇੱਕ ਸਿੱਖ ਜਿਹੜਾ ਹੈ, ਉਹ ਕਿਸ ਤਰ੍ਹਾਂ ਸਿੱਖ ਸਿਧਾਂਤਾਂ ਦੇ ਖਿਲਾਫ, ਮਰਿਆਦਾ ਦੇ ਖਿਲਾਫ ਬੋਲਦਾ ਪਿਆ। ਇਹ ਲੋਕ ਇੱਕੋ ਮਕਸਦ ਨਾਲ ਆ, ਪੈਸਾ ਔਰ ISI। ਇਸ ਤੋਂ ਜ਼ਿਆਦਾ ਇਹਨਾਂ ਦਾ ਕਦੀ ਕੋਈ ਮਕਸਦ ਨਹੀਂ ਸੀ। ਨਾ ਇਹ ਸਿੱਖੀ ਦੀ ਪਰਪੱਕ ਸੀਗੇ, ਨਾ ਸਿੱਖੀ ਦੇ ਨੂੰ ਕਦੀ ਚਿੰਤਾ ਸੀ, ਨਾ ਕਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਸੀਗੇ।
ਸ਼ਖਸ ਨੇ ਇਹ ਬਿਆਨ ਦਿੱਤਾ ਆ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਿਰਫ ਪਾਠ ਕਰਨਾ ਚਾਹੀਦਾ ਤੇ ਲਾਵਾਂ ਨਹੀਂ ਕਰਨੀਆਂ ਚਾਹੀਦੀਆਂ। ਇਹਨੇ ਇੱਕ ਕੋਝਾ ਜਿਹਾ ਮਜ਼ਾਕ ਕੀਤਾ ਕੌਮ ਨਾਲ, ਪਹਿਲੀ ਗੱਲ ਤੇ ਆ, ਕਿਉਂਕਿ ਗੁਰੂ ਸਾਹਿਬ ਤੋਂ ਹੀ ਇਹ ਜਿਹੜੀ ਲਾਵਾਂ ਦੀ ਪਰੰਪਰਾ ਗੁਰੂ ਸਾਹਿਬ ਨੇ ਚਲਾਈ ਆ ਤੇ ਚੱਲਦੀ ਆ ਰਹੀ ਆ। ਤੇ ਜਿਹੜਾ ਸਿੱਖ ਆ ਗੁਰੂ ਘਰ ਦਾ, ਉਹ ਆਪਣੇ ਬੱਚੀ ਬੱਚੀ ਦਾ ਜਦੋਂ ਆਨੰਦ ਕਾਰਜ ਕਰਦਾ, ਉਹ ਚਾਰ ਲਾਵਾਂ ਨਾਲ ਹੀ ਸੰਪੂਰਨ ਮੰਨਿਆ ਜਾਂਦਾ ਹੈ। ਤੇ ਇਸ ਸ਼ਖਸ ਨੇ ਜਿਹੜਾ ਵਿਵਾਦਤ ਇੱਕ ਬਿਆਨ ਦਿੱਤਾ ਆ, ਇਹਦੀ ਹੀ ਨਿੰਦਾ ਕਰਦੇ ਆ। ਪਹਿਲੀ ਗੱਲ ਤੇ ਅਸੀਂ ਇਹਨੂੰ ਬਹੁਤਾ ਸਿੱਖ ਨਹੀਂ ਮੰਨਦੇ। ਇਹ pakistan 'ਚ ਬੈਠਾ ਪਤਾ ਨਹੀਂ ਕਿਹਦੀ ਸ਼ਹਿ ਤੇ ਵਿਵਾਦਤ ਬਿਆਨ ਦਿੰਦਾ ਹੈ। ਨਿੱਤ ਨਵੇਂ ਬਿਆਨ ਇਹਦੇ ਆਉਂਦੇ ਨੇ, ਗਰਮ ਜਿਹੇ ਬਿਆਨ ਆਉਂਦੇ ਨੇ, ਪਤਾ ਨਹੀਂ ਕਿਹੜੀ ਏਜੰਸੀਆਂ ਦੇ ਸ਼ਖਸ ਢਾਏ ਚੜਿਆ। ਮੈਂ ਇਹਨੂੰ ਇਹ ਦੱਸਣਾ ਚਾਹੁੰਦਾ, ਭਾਈ ਮਿੱਤਰਾ, ਕੌਮ ਅੱਗੇ ਬੜੀ ਵੰਡੀ ਪਈ ਆ, ਪਤਾ ਨਹੀਂ ਕਿੰਨੇ ਕਿਹਦੇ ਚ ਪੰਥ ਬਣ ਗਏ ਨੇ। ਜਾਲੀ ਸਿੱਖ ਜਿਹੜੇ ਆਪਣੇ ਆਪ ਨੂੰ ਖੋਂਦੇ ਨੇ, ਉਹ ਆ ਗਏ ਨੇ। ਤੇ ਰੱਬ ਦਾ ਵਾਸਤਾ, ਇਹੋ ਜਿਹੇ ਵਿਵਾਦਤ ਬਿਆਨ ਨਾ ਦੇ ਕੌਮ ਨੂੰ।
ਜਿਸ ਤਰ੍ਹਾਂ ਆਤਮਾ ਤੇ ਪਰਮਾਤਮਾ ਦਾ ਅਸਲ ਮਨੋਰਥ ਇੱਕ ਹੋਣਾ, ਇਸੇ ਤਰ੍ਹਾਂ ਪਤੀ ਤੇ ਪਤਨੀ ਦਾ ਅਸਲ ਮਨੋਰਥ ਇੱਕ ਹੋਣਾ ਔਰ ਸਮਾਜ ਨੂੰ ਇੱਕ ਨਰੋਈ ਸੇਧ ਦੇ ਕੇ ਜੀਵਨ ਦੀ ਗੱਡੀ ਨੂੰ ਅੱਗੇ ਵਧਾਉਣਾ। ਜਿਹੜੀ ਗੁਰੂ ਸਾਹਿਬ ਨੇ ਲਾਵਾਂ ਦੀ ਰਸਮ ਸ਼ੁਰੂ ਕੀਤੀ ਸੀ, ਇਸ ਤੋਂ ਪਹਿਲਾਂ ਵੇਦੀ ਦੇ ਨਾਲ ਲਾਵਾਂ ਕੀਤੀਆਂ ਜਾਂਦੀਆਂ ਸਨ, ਪੁਰਾਤਨ ਵੇਦਾਂ ਦੇ ਮੁਤਾਬਕ ਲਾਵਾਂ ਕੀਤੀਆਂ ਜਾਂਦੀਆਂ ਸਨ ਔਰ ਗੁਰੂ ਸਾਹਿਬ ਨੇ ਉਸ ਪ੍ਰਚਲਿਤ ਰਵਾਇਤ ਨੂੰ ਮੋਡੀਫਾਈ ਕਰਕੇ ਇੱਕ ਲਾਵਾਂ ਦੇ ਰੂਪ ਦੇ ਵਿੱਚ ਬਾਣੀ ਦਾ ਰਚਨ ਕੀਤਾ ਔਰ ਉਸ ਬਾਣੀ ਦੇ ਨਾਲ ਲਾਵਾਂ ਦਾ ਜਿਹੜਾ ਵਾ ਚੱਲਣ ਸ਼ੁਰੂ ਹੋਇਆ ਔਰ ਗੁਰੂ ਕਾਲ ਤੋਂ ਇਹ ਬਾਅਦ ਵਿੱਚ ਜ਼ਿਆਦਾ ਇਹਨੂੰ ਪ੍ਰਮੋਟ ਕੀਤਾ ਗਿਆ।
ਪੁਰਾਤਨ ਸਮੇਂ ਦੇ ਵਿੱਚ ਉਸੇ ਤਰ੍ਹਾਂ ਹੀ ਵੇਦੀ ਨਾਲ ਫੇਰੇ ਲਏ ਜਾਂਦੇ ਸਨ। ਜਿਵੇਂ ਜਿਵੇਂ ਸਿੱਖਾਂ 'ਚ ਜਾਗਰਤੀ ਆਈ, ਤਿਵੇਂ ਤਿਵੇਂ ਉਹਨਾਂ ਨੇ ਇਸ ਚੀਜ਼ ਨੂੰ ਅਡੋਪਟ ਕੀਤਾ। ਔਰ ਮੈਂ ਨਹੀਂ ਸਮਝਦਾ ਕਿ ਇਸ ਤਰ੍ਹਾਂ ਦੀਆਂ ਬੇਲੋੜੀਆਂ ਗੱਲਾਂ ਕਰਕੇ, ਕਿਉਂਕਿ ਅੱਗੇ ਹੀ ਪੰਥਕ ਰਵਾਇਤਾਂ ਦੇ ਵਿੱਚ ਬਹੁਤ ਸਾਰੇ ਰੋਲ ਘਚੋਲੇ ਪੈ ਗਏ ਨੇ।
pakistan ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਗੋਪਾਲ ਸਿੰਘ ਚਾਵਲਾ ਦੀ ਇੱਕ ਸਟੇਟਮੈਂਟ ਜਿਹੜੀ ਅੱਜ ਆਈ ਆ ਭਈ ਜਦੋਂ ਸਿੱਖਾਂ ਦੇ ਆਨੰਦ ਕਾਰਜ ਹੁੰਦੇ ਆ ਤੇ ਉੱਥੇ ਜਿਹੜੇ ਉਹ ਫੇਰੇ ਨਹੀਂ ਹੋਣੇ ਚਾਹੀਦੇ, ਇਕੱਲੀ ਬਾਣੀ ਦਾ ਪਾਠ ਹੀ ਕਰਨਾ ਚਾਹੀਦਾ। ਔਰ ਮੈਂ ਇਸ ਚੀਜ਼ ਦਾ ਅਸੀਂ ਪੂਰਾ ਡਟ ਕੇ ਪੁਰਜ਼ੋਰ ਵਿਰੋਧ ਕਰਦੇ ਹਾਂ ਵੀ ਜਿਹੜੀ ਰਵਾਇਤ, ਜਿਹੜੀ ਮਰਿਆਦਾ ਸਾਡੇ ਗੁਰੂ ਸਾਹਿਬਾਂ ਨੇ ਜਿਹੜੀ ਮਰਿਆਦਾ ਚਲਾਈ ਆ, ਉਸ ਮਰਿਆਦਾ ਦੇ ਵਿੱਚ ਚਾਰ ਲਾਵਾਂ ਦਾ ਬਾਣੀ ਦਾ ਪਾਠ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ 773 ਤੇ 774 ਦੇ ਉੱਤੇ ਦਰਜ ਆ, ਉਹਦੇ ਵਿੱਚ ਬਕਾਇਦਾ ਸਾਰਾ ਕੁਝ ਲਿਖਿਆ ਵਾ। ਪਹਿਲੀ ਲਾਂਵ, ਦੂਜੀ ਲਾਂਵ, ਤੀਜੀ ਲਾਂਵ, ਇਹ ਚਾਰ ਲਾਵਾਂ ਜਿਹੜੀਆਂ ਇਹ ਗੁਰੂ ਗ੍ਰੰਥ ਸਾਹਿਬ ਦੇ ਦੁਆਲੇ ਇਹ ਸਾਡੀ ਮਰਿਆਦਾ ਆ। ਔਰ ਇਸ ਮਰਿਆਦਾ ਦੇ ਉੱਤੇ ਮੈਂ ਸਮਝਦਾ ਵੀ ਕਿਸੇ ਵੀ ਸਿੱਖ ਨੂੰ ਇਸ ਮਰਿਆਦਾ ਦੇ ਉੱਤੇ ਨੁਕਤਾਚੀਨੀ ਜਿਹੜੀ ਆ ਉਹ ਨਹੀਂ ਕਰਨੀ ਚਾਹੀਦੀ। ਇਹ ਬੜੀ ਮੰਦਭਾਗੀ ਘਟਨਾ ਆ।
ਸਿੱਖ ਕੌਮ ਦੀ ਮੰਗ ਹੈ ਕਿ Gopal Chawla ਜਲਦ ਤੋਂ ਜਲਦ ਆਪਣੇ ਦਿੱਤੇ ਬਿਆਨ ਬਾਰੇ ਮਾਫੀ ਮੰਗੇ ਅਤੇ ਕੌਮ ਦੇ ਖਿਲਾਫ ਕੋਈ ਵੀ ਬਿਆਨ ਕਹਿਣ ਤੋਂ ਸਾਵਧਾਨ ਰਹੇ। News ਡੈਸਕ ਤੋਂ ਰਵਿੰਦਰ ਸਿੰਘ ਬੱਦਨ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।